स्वागत है श्रीमान आपका, स्वागत है श्रीमान आपका। Kheda Watan Punjab Diyan has brought a new revolution by providing a major platform to youngsters to exhibit their talent in sports. Block level competitions will be conducted from 2nd September to 10th September under Kheda Watan Punjab Diyan 2024. On this occasion, on the behalf of our respected principal Shrimati Kusum Devi and benevolent teachers, we welcome our chief guest Shri Amit Singh Mantu ji. Sir, you continue to leave an incredible work on the political arena with your charismatic and engaging approach. Other dignitaries who honor us with their presence are Keval Krishan ji, Karnail Singh ji, Kartar Singh ji, Krishna Devi ji, Snehlata ji, Prakash Chand ji, Bunty ji, Balwinder Singh ji, Baldev Raj ji, Sanjeev Sharma ji, Rakesh ji, Santokh Raj ji, Arun Kumar ji, District Sports Coordinator, and Lovejeet Singh ji, DSO. I welcome you all. Now,
Mann ਜੀ ਦਾ ਜੋ ਇੱਕ ਬਹੁਤ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ 2024 ਦੇ ਤਹਿਤ ਅੱਜ ਜ਼ਿਲ੍ਹਾ ਪਠਾਨਕੋਟ, ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਜੁਗਿਆਲ ਡੈਮ ਸਕੂਲ ਦੇ ਵਿੱਚ ਅੱਜ ਇਹ ਖੇਡਾਂ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਮੈਂ ਆਪਣੇ ਜ਼ਿਲ੍ਹੇ ਦੇ ਨਵ ਨਿਯੁਕਤ ਡੀਐਸਓ ਲਵਜੀਤ ਜੀ, ਸਾਡੇ ਸਕੂਲ ਦੇ ਜਿੰਨੇ ਟੀਚਰ ਸਾਹਿਬਾਨ, ਸਪੋਰਟਸ ਦੇ ਜਿੰਨੇ ਵੀ ਕੋਚਿਸ ਔਰ ਖਾਸ ਕਰਕੇ ਸਾਡੇ ਸਕੂਲਾਂ ਦੇ ਜਿਹੜੇ ਨੰਨੇ ਮੁੰਨੇ ਬੱਚੇ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈ ਨਾਲ ਬਹੁਤ ਬਹੁਤ ਧੰਨਵਾਦ ਕਰਨਾ ਵੀ ਜੋ ਸੀਐਮ ਸਾਹਿਬ ਨੇ ਸਾਡੇ ਪੰਜਾਬ ਦੇ ਬੱਚਿਆਂ ਦੀ ਤੰਦਰੁਸਤੀ, ਬੱਚਿਆਂ ਦੇ ਹੁਨਰ ਨੂੰ ਉੱਪਰ ਚੁੱਕਣ ਵਾਸਤੇ ਜਿਹੜਾ ਉਪਰਾਲਾ ਕੀਤਾ ਹੈ। ਜਦ ਦੀ ਸਰਕਾਰ ਬਣੀ ਹੈ, ਹਰ ਸਾਲ ਇਹ ਖੇਡਾਂ ਵਤਨ ਪੰਜਾਬ ਦੇ ਤਹਿਤ ਜਿਹੜੇ ਬੱਚਿਆਂ ਨੂੰ ਖੇਡਣ ਦਾ ਮੌਕਾ ਮਿਲਦਾ, ਇਹ ਸਾਡੇ ਸੀਐਮ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹਦੇ ਵਿੱਚ ਸਾਡੇ ਬੱਚਿਆਂ ਦਾ ਟੈਲੈਂਟ ਜਿਹੜਾ ਉੱਭਰ ਕੇ ਬਾਹਰ ਆ ਰਿਹਾ। ਕਈ ਬੱਚੇ ਜਿਹੜੇ ਉਹਨਾਂ ਨੂੰ ਖੇਡਣ ਦਾ ਮੌਕਾ ਨਹੀਂ ਮਿਲਦਾ, ਉਹਨਾਂ ਦਾ ਜਿਹੜਾ ਟੈਲੈਂਟ ਉਹ ਕਿਤੇ ਦੱਬਿਆ ਨਜ਼ਰ ਆਉਂਦਾ ਸੀ। ਲੇਕਿਨ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਜਿਹੜੇ ਬੱਚਿਆਂ ਦਾ ਟੈਲੈਂਟ ਮੈਂ ਦੇਖ ਰਿਹਾ ਪੂਰੇ ਪੰਜਾਬ ਦੇ ਵਿੱਚੋਂ ਕਾਫੀ ਸਾਡੇ ਚੰਗੇ ਬੱਚੇ ਹੈ ਜਿਨ੍ਹਾਂ ਨੇ ਪਹਿਲਾ ਸਥਾਨ, ਦੂਜਾ ਸਥਾਨ ਜਾਂ ਤੀਜਾ ਸਥਾਨ ਹਾਸਿਲ ਕੀਤਾ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਕਾਫੀ ਬੱਚੇ ਉਹਨਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੇ ਆਪਣੇ ਆਪਣੇ ਇਵੈਂਟ ਦੇ ਵਿੱਚੋਂ ਜਿਹੜੇ ਤਗਮੇ ਜਿੱਤੇ ਹੈ। ਸੋ ਇਸ ਕਰਕੇ ਮੈਂ ਤੁਹਾਡਾ ਬੱਚਿਆਂ ਦਾ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ, ਸ਼ੁਭਕਾਮਨਾਵਾਂ ਦਿੰਦਾ ਵੀ ਅੱਜ ਤੋਂ ਜਿਹੜਾ ਇਹ ਇਵੈਂਟ ਸ਼ੁਰੂ ਹੋਣ ਜਾ ਰਿਹਾ ਹੈ। ਪੰਜਾਬ ਸਰਕਾਰ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਆਪਣੇ ਡੀਐਸਓ ਲਵਜੀਤ ਜੀ ਨੂੰ ਵੀ ਜਿਨ੍ਹਾਂ ਨੂੰ ਸਾਡੇ ਜ਼ਿਲ੍ਹੇ ਵਿੱਚ ਭੇਜਿਆ, ਕਿਉਂਕਿ ਸਾਡੇ ਜ਼ਿਲ੍ਹੇ ਦੇ ਵਿੱਚ ਬੱਚਿਆਂ ਦੇ ਵਿੱਚ ਟੈਲੈਂਟ ਹੈ, ਉਹ ਟੈਲੈਂਟ ਨੂੰ ਜਿਹੜਾ ਉਹਨੂੰ ਹੋਰ ਜ਼ਿਆਦਾ ਚਮਕਾਉਣ ਵਾਸਤੇ ਇਹਨਾਂ ਦੀ ਜਿਹੜੀ ਇੱਥੇ ਡਿਊਟੀ ਲੱਗੀ ਹੈ। ਸੋ ਮੈਨੂੰ ਆਸ ਹੈ ਵੀ ਇਹ ਪੂਰੀ ਇਮਾਨਦਾਰੀ ਨਾਲ ਸਾਡੇ ਜ਼ਿਲ੍ਹੇ ਦੇ ਬੱਚਿਆਂ ਦਾ ਜਿਹੜਾ ਟੈਲੈਂਟ ਦੇਖਦੇ ਹੋਏ ਉਹਨਾਂ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ, ਜਿਹਦੇ ਵਿੱਚ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ, ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਵੇ, ਖਾਸ ਕਰਕੇ ਆਪਣੇ ਮਾਂ ਪਿਓ ਦਾ, ਆਪਣੇ ਪਿੰਡਾਂ ਦੇ ਜਿਹੜੇ ਨਾਂ ਰੋਸ਼ਨ ਕਰਨ। ਸੋ ਮੈਂ ਅੱਜ ਇਸ ਪ੍ਰੋਗਰਾਮ ਦੀ ਸ਼ੁਰੂਆਤ ਦੇ ਤਹਿਤ ਮੈਂ ਸਾਰੇ ਆਪਣੇ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਇੱਥੇ ਜਿੰਨੇ ਵੀ ਸਾਡੇ ਟੀਚਰ ਸਾਹਿਬਾਨ, ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ ਔਰ ਖਾਸ ਕਰਕੇ ਜਿਹੜੇ ਸਾਡੇ ਨੰਨੇ ਮੁੰਨੇ ਪਿਆਰੇ ਬੱਚੇ ਜਿਹੜੇ ਅੱਜ ਪਾਰਟੀਸਪੇਟ ਕਰਨ ਇੱਥੇ ਆਏ ਹੈ, ਮੈਂ ਤੁਹਾਨੂੰ ਦਿਲ ਦੀ ਗਹਿਰਾਈ ਨਾਲ ਸ਼ੁਭਕਾਮਨਾ ਦੇਣਾ।